ਵੇਖੋ ਭਾਈ, ਸਾਡਾ ਬਾਵਰਚੀ ਨਵਾਂ।
ਲਓ ਜੀ।
ਇਹ ਕੀ ਗੱਲ ਹੈ? ਇਹ ਦੇਸੀ ਹੈ।
ਸ਼ਿਮਲਾ ਸ਼ਿਮਲਾ ਟੂਰ ਤੇ
ਹਾਂ, ਇੱਕ ਰੂਮ ਹੀ ਕਿਰਾਏ ਤੇ ਲਿਆ।
ਕੇਵਲ ਸਿੰਘ ਗਿੱਲ ਸੈਪਰੇਟ ਰੂਮ ਦੇ ਵਿੱਚ ਅਸੀਂ ਆਪਣਾ ਜਿਹੜਾ ਜਿਹੜਾ ਦੋ ਤਿੰਨ ਦਿਨ ਦੇ ਟੂਰ ਦੇ ਮੁਤਾਬਕ ਆਪਦਾ ਸਵੇਰ ਦਾ ਨਾਸ਼ਤਾ ਤਿਆਰ ਕਰਦੇ। ਕੇਵਲ ਸਿੰਘ ਗਿੱਲ ਪਰੌਠੇ ਦੀ ਤਿਆਰੀ ਕਰਦੇ ਆ ਤੇ ਇੱਧਰ ਜਸਵਿੰਦਰ ਸਿੰਘ ਗਿੱਲ
ਉਰਲਾ ਚੱਲਦਾ ਉਰਲਾ।
ਘਿਓ ਗਰਮ ਕਰਦੇ ਹੋਏ। ਤੇ ਇਹ ਹੈ ਵੀ ਮੇਰੀ ਡਿਊਟੀ ਸਿਰਫ ਇਕੱਲੀ ਖਾਣ ਤੇ ਹੈ।
ਬਸ।
ਇਹ ਬਣਾਉਣਗੇ ਤੇ
ਉਹ ਬਹੁਤ ਹੈ।
ਚੈੱਕ ਕਰਨ ਵਾਸਤੇ।
ਹਾਂ, ਮੈਂ ਟੇਸਟ ਦੱਸੂਗਾ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਬਣਿਆ ਬਈ।
ਜੀਓ ਜੀ। ਲੈ ਤਵਾ ਕਿੱਥੇ ਵੇ?
ਲੈ ਵੀ।
ਉਹ ਤਵਾ ਦੂਜਾ ਲੈ, ਜਿਹੜਾ ਘੱਟ ਗ- ਛੇਤੀ ਗਰਮ ਹੁੰਦਾ ਹੁੰਦਾ,
ਕਿਹੜਾ?
ਉਹਨਾਂ ਨੇ ਤੇ
ਪਤਲਾ ਜਿਹਾ ਹੁੰਦਾ ਇੱਕ ਹੈ ਨਹੀਂ ਗਾ।
ਛੇਤੀ ਸਾਰਾ ਕੁਛ ਚੰਡੀਗੜ੍ਹ
ਇਹ ਵਧੀਆ ਚੱਲੂਗਾ ਯਾਰ।
ਹੁਣ ਦਹੀਂ ਦੂਹੀਂ ਹੈਗੀ ਕਿ ਐਂ ਚ ਪਾਉਣੇ ਪੈਣੇ ਆ?
ਹੈਗੀ ਹੈ।
ਨਹੀਂ ਨਹੀਂ, ਸਾਰਾ ਕੁਝ ਹੈਗਾ ਜੀ।
ਦਹੀਂ ਹੈਗੀ, ਦਾਲ ਵੀ ਹੈਗੀ ਆ।
ਦਾਲ ਹੀ ਪੱਕੀ ਫੇਰ ਚੱਲੂ।
ਰਾਤ ਵਾਲੀ ਦਾਲ ਬੜੀ ਸਵਾਦ ਸੀ।
ਤੇ ਕੇਵਲ ਤੂੰ ਪਰੌਠਾ ਬਣਾਉਣਾ ਹੈ।
ਓਏ ਬੂਹਾ ਬੰਦ ਕਰੀ ਮੜੇ ਰੋਕੀ।
ਹੂੰ।
ਵੇਖੀ ਜਾਂਦਾ।
ਇਹ ਆ ਸਾਡੀ ਆਲੂ ਪਰੌਠਾ ਰੈਸਪੀ।
ਸਿਖਾਦਾ ਤੈਨੂੰ, ਕਰ ਕੰਮ।
ਸਾਡਾ ਕੁੱਕ ਦਾ ਪਾਸੇ ਹੋਏ ਖੜਾ ਯਾਰ।
ਨਹੀਂ ਸਿਖਾ ਰਿਹਾ, ਜਾ ਕੇ ਨੇ ਘਰੇ ਵੀ ਕੰਮ ਕਰਨਾ ਹੈ।
ਹਾਂ
ਸਾਡੀ ਨੂੰਹ ਰਾਣੀ ਨੂੰ ਥੋੜਾ ਰੈਸਟ ਦਵਾਉਣੀ ਹੈ,
ਤਾਂ
ਓਏ,
ਇਸ ਕਰਕੇ ਨੇ ਬਹੁਤ ਪਰੌਂਠੇ ਖਵਾਤੇ
ਬਿਲਕੁਲ ਬਿਲਕੁਲ।
ਉਹ ਬਸ ਬਸ, ਐ ਨਾ ਕਰੋ, ਵੀਡੀਓ ਵਾਲੀ ਨਹੀਂ ਬਣਾਉਂਦੇ।
ਆਪਾਂ। ਬਣਾ ਦੇ, ਬਣਾ ਦੇ, ਬਣਾ ਦੇ। ਉਹ ਵਿਚਾਰੀ ਨੂੰ ਹੀ
ਆਟਾ ਕਿੰਨੇ ਦਿਨ ਪੁਰਾਣਾ ਹੋਇਆ?
ਇਹ ਜੀ ਜਿਹੜਾ ਸਾਈ ਕਮਰਾ ਲਿਆ ਸੀ, ਉਹਦੇ ਵਿੱਚ ਸਾਰਾ ਸਾਨੂੰ ਸਮਾਨ ਮਿਲਿਆ ਇਹਦਾ। ਇਹਦਾ ਕਿਰਾਇਆ ਹੈਗਾ ਤਿੰਨ ਹਜ਼ਾਰ ਰੁਪਈਆ। ਉਹਦੇ ਵਿੱਚ ਛੋਟੀ ਫਰਿੱਜ, ਜੋ ਇਹਦੇ ਟੂਰ ਟੂਰ ਤੇ ਆਉਂਦੇ ਉਹਨਾਂ ਨੂੰ ਚੀਜ਼ ਸਾਰੀ ਪ੍ਰੋਵਾਈਡ ਕੀਤੀ ਜਾਂਦੀ ਹੈ। ਇੱਕ ਰੂਮ ਇਹਦੇ ਵਿੱਚ ਤੇ ਦੋ ਰਹਿ ਸਕਦੇ।
ਹਾਂ,
ਇੱਧਰ ਕੋਈ ਭਾਈ ਸਾਹਿਬ ਹੋਰ ਵੀ ਰਹਿ ਸਕਦਾ, ਅਲੱਗ ਬੈੱਡ ਲੱਗਿਆ, ਲੇਕਿਨ ਅਸੀਂ ਇੱਕੋ ਹੀ ਸੀ ਰਾਤ ਇਕੱਲੇ ਕਿਰਾਏ ਦਾ, ਇਸ ਕਰਕੇ ਸਾਨੂੰ ਇੱਕ ਰੂਮ ਦਿੱਤਾ ਗਿਆ ਉਹਨਾਂ ਨੇ। ਉਹ ਸੁੱਕਾ ਆਟਾ ਕਿੱਥੇ?
ਸੁੱਕਾ ਆਟਾ ਵੀ ਨਹੀਂ ਠੀਕ।
ਛੇਤੀ ਕੇਵਲ ਛੇਤੀ।
ਉਹ ਉਹ ਤਾਂ ਰੱਖ ਲੈ, ਚਕਲਾ ਹੈ ਨਹੀਂਗਾ।
ਓਏ ਇੱਥੇ ਹੀ ਬਣਾ।
ਉਹ ਤੇ ਭਾਵੇਂ ਕਰਲੀਆਂ ਤੁਰੀਆਂ ਫਿਰਦੀਆਂ ਹੋਣ।
ਕਿਰਾਏ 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 ਵਾਲੇ ਕੰਮ ਦੇ ਵਿੱਚ ਇਹੋ ਜਿਹਾ ਕੁਝ ਹੁੰਦਾ ਤੈਨੂੰ ਉੱਥੇ ਘਰ ਘਰ ਵਰਗਾ ਸਿਸਟਮ ਨਹੀਂ ਨਾ ਮਿਲਦਾ।
ਉਹ ਸਾਫ ਦਾ ਕੀਤਾ ਹੁਣ। ਉਹ ਨਹੀਂ ਮਿਲਦੀ ਚੀਜ਼। ਤਵੇ ਪਰਾਤਾਂ ਨਾਲ ਲਿਆਉਣੀਆਂ।
ਉਹ ਕੰਜਰ ਥੱਲੇ ਹੀ ਹੈ।
ਚੰਗੀ ਤਰ੍ਹਾਂ ਮਿਕਸ ਕਰ ਪਈ ਇਹਨੂੰ।
ਵਾਹ, ਹੋ ਗਿਆ।
ਨਹੀਂ ਹੋਇਆ ਮਿਕਸ ਕੇਵਲ।
ਨਹੀਂ ਹੋਇਆ, ਇਹਨੂੰ ਆਲੂ ਤੋੜ ਇਹਨੂੰ ਚੰਗੀ ਤਰ੍ਹਾਂ।
ਲੈ।
ਆਲੂ ਗਲਾਸ ਨਾਲ ਹੋਊਗਾ ਯਾਰ।
ਯਾਰ ਤੈਨੂੰ ਦਿੱਤੀ ਜਿਹੜੀ ਚੀਜ਼
ਆ ਫੜ ਤੂੰ, ਜਾ ਵੀਡੀਓ ਬਣਾ, ਮੈਂ ਕਰਦਾ ਇਹਦੇ ਫੜ ਪਿੱਛੇ।
ਮੈਂ ਨੀ ਵੀਡੀਓ ਬਣਾਉਣੀ ਯਾਰ।
ਉਹਨੂੰ ਰੋਕ ਦੇ, ਇੱਕ ਵਾਰੀ ਰੋਕ, ਸਟੇ ਕਰ, ਉਹਦੀ ਲਾ
ਕੇਵਲ ਮੂੰਹ 'ਚ ਪਾਣੀ ਆ ਰਿਹਾ ਦੇਖ ਕੇ।
ਪਾਣੀ ਸਾਰਾ ਦਿਨ ਵੇਖਣ ਨੂੰ ਜੀ ਨਹੀਂ ਕਰਦਾ, ਪਰੌਂਠੇ ਨੂੰ ਖਾਵਾਂਗੇ ਕਿਵੇਂ?
ਦੰਦ ਲਾਈ ਜਾਂਦਾ।
ਦੱਸ ਇਹ ਵੀ ਭਾਈ ਬੰਦਾ ਯਾਰ, ਭਾਈ ਅਫਸਰ ਬੰਦਾ ਭਾਵੇਂ ਰੋਟੀਆਂ ਤੇ ਲਾ।
ਇਹ ਤੇ ਚੰਡੀਗੜ੍ਹ ਏਰੀਏ 'ਚ ਅੱਸੀ ਰੁਪਏ ਦਾ ਪਰੌਂਠਾ ਮਿਲਦਾ, ਉਹ ਵੀ ਬਾਹਰ ਆਪੇ ਸਰਵ ਕਰਨਾ ਪੈਂਦਾ। ਹਲਾ ਮੈਂ ਤੈਨੂੰ ਬਣਾ ਕੇ ਦੇਈ।
ਆ ਬਾਈ।
ਇਹ ਅਫਸਰ ਬੰਦਾ ਰੋਟੀਆਂ ਪਕਾਉਣ, ਹੌਲਦਾਰ ਰੋਟੀਆਂ ਪਕਾਉਣ ਲਾਇਆ।
ਨਹੀਂ, ਬਹੁਤ ਵਧੀਆ ਹੈ।
ਮੇਰੇ ਸਾਲੇ ਹੋਰ ਨੂੰ ਬਣਾਈ ਬੈਠੇ ਆ ਪਰੌਂਠੇ ਵਾਲਾ।
ਲੈ ਘੁਮਾ, ਗੋਲ ਕਰ ਇਹਨੂੰ ਗੋਲ।
ਇਹ ਘਿਓ ਨਾ ਲਾ ਰਹੀ ਉੱਤੇ ਥੋੜੀ ਪੱਟੀ।
ਕੋਲਾ ਲਾ ਲਾ ਲਾ, ਫੇਰ ਹੀ ਗੱਲ ਬਣਨੀ ਹੈ ਕੋਲਾ।
ਇਹ ਹੁਕਮ ਦਿੰਦਾ ਮੈਨੂੰ।
ਇਹਨੂੰ ਇਹਨੂੰ ਚੱਜ ਨਾਲ ਲਾ।
ਇਹ ਹੁਕਮ ਕਿਉਂ ਦੇਈ ਜਾਂਦਾ ਮੈਨੂੰ? ਕਰਾ ਕਰਾ।
ਝਾੜੂ ਮਾਰਨਾ ਪੈਣਾ ਭੈਣ ਜੀ ਨੂੰ। ਲੈ ਆ ਝਾੜੂ।
ਹਜੇ ਨਹੀਂ, ਹਜੇ ਨਹੀਂ।
ਤੇ ਲਾਸਟ ਚ ਮਾਰਨਾ। ਆ ਫਰਾਈ ਪੈਨ ਧੋ ਦਈਏ।
ਚਲੋ ਚਲੋ। ਕਰਨੇ ਤੇਰਾ ਉਹ ਕੱਟ ਲੱਗਾ ਜੀ। ਹਾਂ।
ਹੂੰ।